ਅੱਜ ਵੀ ਉਹੀ ਧਾਰਨਾ ਬਣੀ ਹੋਈ ਹੈ। ਅੱਜ ਵੀ ਕਹਿੰਦੇ ਵਪਾਰੀਆਂ ਦੀ ਪਾਰਟੀ ਹੈ, ਕਿਸਾਨਾਂ ਨਾਲ ਤਾਂ ਦੂਰ ਦੁਰਾਡੇ ਦਾ ਕਹਿੰਦੇ ਵਾਸਤਾ ਨਹੀਂ ਭਾਰਤੀ ਜਨਤਾ ਪਾਰਟੀ ਦਾ।
ਜੇ ਉਹ ਕਮੀਆਂ ਨੂੰ ਵਾਚਦੇ ਆ ਤਾਂ ਸਾਤੋਂ ਮਜ਼ਬੂਤ ਕੋਈ ਨਹੀਂ। ਜੇ ਅਸੀਂ ਉਹ ਕਮੀਆਂ ਨੂੰ ਨਹੀਂ ਦੇਖਦੇ, ਸਾਡੇ ਵਿੱਚ ਹਉਮੈ ਆ ਜਾਂਦੀ ਆ, ਅਹਿਮ ਆ ਜਾਂਦਾ, ਤਾਂ ਸਮਝ ਲਓ ਵੀ ਅਸੀਂ ਇੱਕ ਇੱਕ ਸਟੈਪ ਗਲਤ ਲੈ ਰਹੇ। ਟਕਸਾਲੀ ਭਾਜਪਾ ਆਗੂਆਂ ਦੀ ਗੱਲ ਕੀਤੀ, ਕਿਉਂ ਕਰਨੀ ਪਈ? ਇਸ ਲਈ ਗੱਲ ਕਰਨੀ ਪਈ ਵੀ ਮਾੜੇ ਹਾਲਾਤ ਦੇ ਦੌਰਾਨ ਜਦੋਂ ਕੋਈ ਪ੍ਰਧਾਨ ਨਹੀਂ ਸੀ ਬਣਦਾ, ਸ਼੍ਰੀ ਮਦਨ ਮੋਹਨ ਮਿੱਤਲ ਜੀ ਉਹਨਾਂ ਦੇ ਗਲ 'ਚ ਹਾਰ ਪਾ ਕੇ ਉਹਨੂੰ ਧੱਕੇ ਨਾਲ ਬਣਾ ਦਿੰਦੇ ਸੀ ਵੀ ਤੂੰ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਹੈ। ਜੇ ਤੁਸੀਂ ਆਪਣੇ ਵਰਕਰ ਨਹੀਂ ਸੰਭਾਲੋਗੇ, ਆ ਜਿਹੜੇ ਨਮੂਨੇ ਆ ਰਹੇ ਆ, ਨਮੂਨਿਆਂ ਨੇ ਨਮੂਨੇ ਹੀ ਰਹਿਣਾ ਹੈਗਾ। ਟਕਸਾਲੀ ਟਕਸਾਲੀ ਆ, ਟਕਸਾਲੀ ਜਿਹੜੇ ਹੈਗੇ ਆ ਉਹ ਜੜ੍ਹਾਂ ਨੇ।
ਗਰੇਵਾਲ ਸਾਹਿਬ, ਉਹ ਲੋਕ ਕਹਿੰਦੇ ਆ ਅਸੀਂ ਪਾਰਟੀ ਦੀ ਵਾਗਡੋਰ ਸੰਭਾਲੀ ਹੈ ਤਾਂ ਲੋਕ ਸਭਾ ਚੋਣਾਂ ਦੇ ਵਿੱਚ ਸਾਨੂੰ ਜਿਹੜੀ ਅਕਾਲੀ ਦਲ ਨੂੰ ਵੱਧ ਵੋਟ ਮਿਲੀ ਹੈ।
ਇੱਕ ਕਮਰਾ ਤਾਂ ਜਾਖੜ ਸਾਹਿਬ, ਦੂਜਾ ਕਮਰਾ ਮਹਿਲਾ ਮੋਰਚੇ ਦੀ ਪ੍ਰਧਾਨ ਜਿਹੜੀ ਕਿ ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਆ, ਉਹਨਾਂ ਦਾ ਬੀਬੀ ਜੈਇੰਦਰ ਕੌਰ ਦਾ, ਉਹ ਮਹਿਲਾ ਮੋਰਚੇ ਦੀ ਪ੍ਰਧਾਨ ਦਾ।
ਬੀਬੀ ਜੈਇੰਦਰ ਕੌਰ।
ਤੀਜਾ OBC ਮੋਰਚੇ ਦੇ ਵਿੱਚ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਆਏ ਹੈਗੇ ਆ ਆਪਣੇ, ਉਹ ਉਹਨਾਂ ਦਾ ਕਮਰਾ ਹੈਗਾ ਜੀ। ਇਸੇ ਤਰ੍ਹਾਂ SR Laddar ਜੀ ਦਾ SC ਮੋਰਚੇ ਦਾ ਕਮਰਾ ਹੈਗਾ। ਯਾਰ ਸਾਰੇ ਕਮਰੇ ਤੁਸੀਂ ਪਾਰਟੀ ਦੇ ਉਹਨਾਂ ਨੂੰ ਸੰਭਾਲਤੇ ਆ ਤੇ ਪਾਰਟੀ ਦੇ ਵਰਕਰ ਕਿੱਥੇ ਜਾਣ? ਰਾਜ ਸਿੰਘ ਗਿੱਲ ਹੋਣਾਂ ਦੇ ਨਾਲ ਰਲ ਕੇ ਅਸੀਂ ਚੱਲੇ ਸੀ ਔਰ ਮੇਰਾ ਕੋਈ ਪਿਛੋਕੜ ਰਾਜਨੀਤੀ ਦੇ ਵਿੱਚ ਨਹੀਂ ਸੀ। ਮੇਰਾ ਕੋਈ ਚਾਚਾ, ਤਾਇਆ, ਮਾਮਾ, ਰਿਸ਼ਤੇਦਾਰ ਨਹੀਂ ਸੀ
ਟੱਕਰ ਸਿੱਧੀ ਕਾਂਗਰਸ ਤੇ ਅਕਾਲੀ ਦਲ ਦੀ ਸੀਗੀ। ਉਸ ਸਮੇਂ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ, ਉਹਦਾ ਕਾਰਨ ਕੀ ਸੀ? ਭਾਰਤੀ ਜਨਤਾ ਪਾਰਟੀ ਨੂੰ ਹੀ ਕਿਉਂ ਚੁਣਿਆ ਤੁਸੀਂ?
ਮੈਨੂੰ ਇਸ ਗੱਲ ਦਾ ਮਾਣ ਆ ਵੀ ਮੈਂ ਪਲੈਜ ਕਰਕੇ, ਇਹ ਨਹੀਂ ਵੀ ਜਿੱਤਣ ਤੋਂ ਬਾਅਦ, ਨੋ, ਪਹਿਲਾਂ ਪਲੈਜ ਕਰਕੇ ਸਰਪੰਚ, ਮੈਂਬਰ ਪੰਚਾਇਤ ਲੜਾਏ ਸੀ। ਸਤਪਾਲ ਗੁਸਾਈ ਜੀ ਇੱਕ ਵੱਡਾ ਨਾਂ ਸੀ, ਉਹ 10 ਸਾਲ ਹੋਰ ਜਿਉ ਸਕਦੇ ਸੀ, ਲੇਕਿਨ ਸਾਡੀਆਂ ਗਲਤੀਆਂ ਨੇ, ਸਾਡੇ ਅਹਿਮ ਨੇ ਔਰ ਅਸੀਂ ਜਿਹੜਾ ਕੁਝ ਉਹਨਾਂ ਨਾਲ ਕੀਤਾ ਤੇ ਇਹ ਪਾਰਟੀ ਇੱਥੇ ਖੜੀ ਆ। ਜਿਹੜੀ ਵੀ ਮੈਨੂੰ ਕੋਈ ਸਜ਼ਾ ਹੈਗੀ ਆ, ਮੈਂ ਭੁਗਤਣ ਨੂੰ ਤਿਆਰ ਹੈਗਾ।
ਅਨੁਸ਼ਾਸਨਹੀਨਤਾ ਦੀ ਕਾਰਵਾਈ ਤੁਹਾਡੇ ਤੇ ਹੋ ਸਕਦੀ ਹੈ।
ਬਿਲਕੁਲ, ਮੈਂ ਕਹਿੰਦਾ ਜੀ, ਮੈਂ ਬਿਲਕੁਲ, ਮੇਰੇ ਤੇ ਅਨੁਸ਼ਾਸਨਹੀਨਤਾ ਦੀ ਕਾਰਵਾਈ ਹੋਊਗੀ, ਮੈਂ ਪ੍ਰਸ਼ਾਦ ਮੰਨੂਗਾ ਗੁਰੂ ਦਾ।
ਤੁਸੀਂ ਮੰਨਦੇ ਹੋ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਕਾਂਗਰਸੀਕਰਨ ਹੋ ਰਿਹਾ ਹੈ, ਉਹ ਗਲਤ ਹੈ?
ਬਿਲਕੁਲ ਜੀ, ਗਲਤ ਆ, ਉਹਨੂੰ ਠੀਕ ਕੌਣ ਕਹੂਗਾ?